ਬੂਟਾ ਸਿੰਘ ਨੇ ਆਪਣੀ ਧੀ ਦਾ ਵਿਆਹ ਇੱਕ ਵਧੀਆ ਘਰ ਵਿੱਚ ਕਰ ਦਿੱਤਾ। ਕੁਝ ਕੁ ਮਹੀਨੇ ਤਾਂ ਬਹੁਤ ਵਧੀਆ ਲੰਘੇ, ਫਿਰ ਇੱਕ ਦਿਨ ਬੂਟਾ ਸਿੰਘ ਦੀ ਧੀ ਆਪਣੇ ਪੇਕੇ ਘਰ ਆਈ ਅਤੇ ਆਪਣੇ ਪਿਓ ਕੋਲ ਸ਼ਿਕਾਇਤਾਂ ਕਰਨ ਲੱਗੀ, "ਪਾਪਾ ਜੀ, ਮੈਂ ਇਸ ਜ਼ਿੰਦਗੀ ਦੇ ਸੰਘਰਸ਼ ਨੂੰ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ।" ਉਸਦਾ ਪਿਓ ਸ਼ਾਂਤ ਰਹਿ ਕੇ ਸਾਰੀਆਂ ਗੱਲਾਂ ਸੁਣਦਾ ਰਿਹਾ। ਹੁਣ ਉਹ ਆਪਣੀ ਧੀ ਦੀ ਸਾਰੀ ਗੱਲ ਸਮਝ ਚੁੱਕਿਆ ਸੀ। ਫਿਰ ਉਹ ਆਪਣੀ ਧੀ ਨੂੰ ਸਮਝਾਉਣ ਲਈ ਰਸੋਈ ਵਿੱਚ ਲੈ ਆਇਆ। ਪਾਣੀ ਨਾਲ ਭਰੇ ਹੋਏ ਤਿੰਨ ਭਾਂਡੇ ਤੇਜ਼ ਅੱਗ ਉੱਪਰ ਰੱਖ ਦਿੱਤੇ। ਜਦੋਂ ਤਿੰਨਾਂ ਬਰਤਨਾਂ ਦੇ ਵਿੱਚ ਪਾਣੀ ਰਿੱਝਣਾ ਸ਼ੁਰੂ ਹੋ ਗਿਆ ਤਾਂ ਉਸਨੇ ਇੱਕ ਬਰਤਨ ਵਿੱਚ ਆਲੂ, ਦੂਜੇ ਬਰਤਨ ਵਿੱਚ ਆਂਡੇ ਅਤੇ ਤੀਜੇ ਬਰਤਨ ਵਿੱਚ ਕੌਫੀ ਪਾ ਦਿੱਤੀ। ਪਰ ਉਸਦੀ ਧੀ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਉਹ ਹਲੇ ਵੀ ਬੋਲੀ ਜਾ ਰਹੀ ਸੀ ਅਤੇ ਬੂਟਾ ਸਿੰਘ ਆਪਣੀ ਧੀ ਦੀਆਂ ਗੱਲਾਂ ਸ਼ਾਂਤ ਹੋ ਕੇ ਸੁਣੀ ਜਾ ਰਿਹਾ ਸੀ। ਉਸਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀ ਸੀ ਕਿ ਉਸਦਾ ਪਿਓ ਇਹ ਸਭ ਕੀ ਕਰ ਰਿਹਾ ਹੈ। ਉਹ ਬਸ ਲਗਾਤਾਰ ਆਪਣੇ ਪਿਓ ਨੂੰ ਸਾਰੀਆਂ ਸ਼ਿਕਾਇਤਾਂ ਦੱਸੀ ਜਾ ਰਹੀ ਸੀ। ਪਰ ਉਸਦਾ ਪਿਓ ਬਿਲਕੁਲ ਚੁੱਪ ਸੀ। ਪੂਰੇ ਵੀਹ ਮਿੰਟ ਹੋਣ ਤੋਂ ਬਾਅਦ ਉਸਦੇ ਪਿਓ ਨੇ ਅੱਗ ਨੂੰ ਬੰਦ ਕਰ ਦਿੱਤਾ। ਆਲੂ ਅਤੇ ਆਂਡੇ ਇੱਕ ਭਾਂਡੇ ਵਿੱਚ ਕੱਢ ਲਏ ਅਤੇ ਕੌਫੀ ਨੂੰ ਕੱਢ ਕੇ ਕੱਪ ਵਿੱਚ ਪਾ ਲਿਆ। ਫਿਰ ਉਸਦੇ ਪਿਓ ਨੇ ਆਪਣੀ ਕੁੜੀ ਵੱਲ ਗੁੱਸੇ ਵੱਲ ਦੇਖਦਿਆਂ ਪੁੱਛਿਆ ਕਿ ਤੂੰ ਕੀ ਦੇਖਿਆ ਹੈ? ਤਾਂ ਉਸਦੀ ਕੁੜੀ ਨੇ ਬਹੁਤ ਉੱਚੀ ਆਵਾਜ਼ ਵਿੱਚ ਕਿਹਾ ਕਿ ਆਲੂ, ਆਂਡੇ ਤੇ ਕੌਫੀ, ਹੋਰ ਕੀ? ਫਿਰ ਬੂਟਾ ਸਿੰਘ ਨੇ ਆਪਣੀ ਧੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਦੇਖ, ਜੋ ਆਲੂ ਪਹਿਲਾਂ ਇੰਨਾ ਸਖਤ ਲੱਗ ਰਿਹਾ ਸੀ, ਉਹ ਉਬਲਦੇ ਪਾਣੀ ਵਿੱਚ ਇੰਨਾ ਕਮਜ਼ੋਰ ਹੋ ਗਿਆ ਹੈ। ਫਿਰ ਉਸਨੇ ਕਿਹਾ, ਤੇ ਹੁਣ ਆਂਡੇ ਦੀ ਹਾਲਤ ਦੇਖ, ਜਿੰਨਾ ਚਿਰ ਉਹ ਹੋ ਸਕਿਆ ਉਹ ਉੱਪਰ ਦੀ ਸਤ੍ਹਾ ਨਾਲ ਆਂਡੇ ਦੇ ਅੰਦਰਲੇ ਭਾਗ ਦੀ ਰੱਖਿਆ ਕਰਦਾ ਰਿਹਾ, ਜਦੋਂ ਤੱਕ ਕਿ ਇਹ ਅੰਦਰੋਂ ਵੀ ਸਖਤ ਨਾ ਹੋ ਜਾਵੇ। ਅਤੇ ਕੌਫੀ ਵੱਲ ਦੇਖ, ਇਸਨੇ ਤਾਂ ਉਬਲਦੇ ਪਾਣੀ ਦੀ ਥਾਂ ਲੈ ਲਈ ਹੈ। ਫਿਰ ਉਸਨੇ ਆਪਣੀ ਧੀ ਨੂੰ ਸਮਝਾਇਆ ਕਿ ਮੰਨ ਲਓ ਤੁਹਾਡੀਆਂ ਸਮੱਸਿਆਵਾਂ ਉਬਲਦਾ ਪਾਣੀ ਹੈ, ਹੁਣ ਫੈਸਲਾ ਤੁਸੀਂ ਖੁਦ ਕਰਨਾ ਹੈ ਕਿ ਤੁਹਾਡਾ ਵਿਵਹਾਰ ਕਿਹੋ ਜਿਹਾ ਰਹੇਗਾ, ਆਲੂ ਵਰਗਾ, ਆਂਡੇ ਵਰਗਾ ਜਾਂ ਫਿਰ ਕੌਫੀ ਵਰਗਾ। ਸਿੱਖਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੀ ਸਮੱਸਿਆ ਛੋਟੀ ਹੈ ਜਾਂ ਫਿਰ ਵੱਡੀ ਹੈ, ਇਹ ਮਾਇਨੇ ਨਹੀਂ ਰੱਖਦਾ, ਸਗੋਂ ਇਹ ਮਾਇਨੇ ਰੱਖਦਾ ਹੈ ਕਿ ਅਸੀਂ ਉਸਦਾ ਜਵਾਬ ਕਿਸ ਤਰ੍ਹਾਂ ਦਿੰਦੇ ਹਾਂ।